ਤਾਂ ਬੋਲੀ ਕੁਛ।
ਮੇਰਾ ਡੰਡਾ ਬੋਲੂ।
ਏਦਾਂ ਗੋਲੀਆਂ ਚੱਕ ਲਿਆ।
ਅੱਛਾ, ਬਸ ਕਰ।
ਚੱਲ ਸੁਣ ਘੜੀ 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 ਚੱਲ ਹੈ। ਚਲੋ ਕਹਿੰਦੀ ਆ ਜਾ ਅੱਜ ਗੋਲੀਆਂ ਵਾਲਾ ਲਿਆ। ਬਹੁਤ ਗੱਲਾਂ ਕਰਦੀ ਆ ਤੂੰ ਚੜੇਲੇ।
ਕੌਣ ਆ ਭਲਾ?
ਬਿੱਲੀ ਆ।
ਆਹੋ, ਬਿੱਲੀ ਆ।
ਇਹ ਕੌਣ ਹੈ?
ਬਿੱਲੀ ਆ।
ਲੀਲੀ, ਉਹ ਬਿੱਲੀ।
ਬਿੱਲੀ।
ਦਿੱਲੀ।
ਉਹ ਗੱਲਾਂ ਆਪੇ ਬਣਾ ਲੈਂਦੀਆਂ ਇਹ।
ਕਿਆ ਲਿੱਲੀ? ਕਿਆ ਭਾਈਆ?
ਬੇਵਕੂਫ।
ਇਹ ਨਿਆਣੇ ਭਾ ਲੈਂਦੇ ਆ।
ਕਿਆ ਤੈਨੂੰ ਕਿਆ ਲੀਲੀ ਦਾ ਤੈਨੂੰ।
ਅੱਛਾ, ਮੀਂਹ ਤੈਨੂੰ ਅੱਗ ਲੱਗ ਜਾਏ।
ਆਹੋ, ਏਦਾਂ ਲਾਗੇ ਕਰੀ ਹੁਣ।
ਕਰ ਕਰ।
ਕਹਿ ਪਾਪੇ ਲਾਗੇ ਕਰ।
ਸਿੰਮੀ, ਤੈਨੂੰ ਅੱਗ ਲੱਗ ਜਾਏ। ਕਰੀ ਦੇ।
ਜਾ ਗੋਦਵਾ ਲਿਆ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ Dhillonvlogs zero seven ਤੇ ਬਹੁਤ ਸਾਰਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਿਨ ਹੈਗਾ ਸੰਡੇ, ਐਤਵਾਰ, ਤੇ ਟਾਈਮ ਹੋ ਗਿਆ ਦੋ ਵੱਜ ਗਏ। ਤੇ ਲੋ ਜੀ, ਇੱਧਰ ਸਾਡੇ ਦੁੱਧ ਵਾਲਿਆਂ ਦਾ ਟਾਈਮ ਦੇਖੋ, ਦੁਪਹਿਰ ਦੇ ਦੋ ਵਜੇ ਦੁੱਧ ਲੈਣ ਆਉਂਦੇ ਆ। ਤੇ ਆਪਾਂ ਜਾ ਰਹੇ ਸੀ ਹਰਖੋਵਾਲ, ਤੇ ਤੁਹਾਨੂੰ ਚਲੋ ਅੱਜ ਗੁਰਦੁਆਰਾ ਹਰਖੋਵਾਲ ਸਾਹਿਬ ਦੇ ਕਰਾਉਂਦੇ ਆ ਦਰਸ਼ਨ। ਠੀਕ ਆ ਜੀ।
ਦੁੱਧ ਦੇ।
ਦੁੱਧ ਲੈਣਾ ਆ?
ਹਾਂਜੀ।
ਕੁੜੀ ਹਟ ਗਈ ਗਾਲਾਂ ਕੱਢਣੋਂ? ਹਟ ਗਈ?
ਕੱਢ ਨਹੀਂ।
ਕੱਢਦੀ ਆ?
ਹਾਂਜੀ।
ਹੱਲੇ ਵੀ ਕੱਢਦੀ ਹੁੰਨੀ?
ਰਸਤੇ ਚ ਆਂਦੇ ਆਂਦੇ ਮੈਨੂੰ ਕਹਿੰਦੀ ਕੁੱਤੀ ਬਾਂਦਰੀ।
ਹਾਂ, ਏਦਾਂ ਬੋਲਦੀ ਹੁੰਨੀ? ਬੋਲਦੀ ਦੇਖਿਆ, ਮੈਨੂੰ ਪਤਾ ਲੱਗ ਗਿਆ। ਹੁਣ ਕੱਢਣੀਆਂ ਗਾਲਾਂ? ਅੱਜ ਮੈਂ ਇੱਥੇ ਹੀ ਰੱਖ ਲੈਣੀ ਫਿਰ ਜੇ ਕੱਢੀਆਂ ਤਾਂ। ਰਹਿਣ ਦੇ ਇਹਨੂੰ, ਇੱਥੇ ਛੱਡ ਜਾ। ਆਹੋ, ਇੱਥੇ ਛੱਡ ਦੇ।
ਕੱਪੜੇ ਮਿੱਟੀ ਜਾ ਕੇ ਗੰਦੇ ਹੋ ਗਏ।
ਗੰਦੇ ਹੋ ਗਏ? ਇਹ ਕਿੱਦਾਂ ਗੰਦੇ ਹੋ ਗਏ?
ਡਿੱਗ ਗਈ ਰਸਤੇ ਚ ਜਾ ਕੇ।
ਡਿੱਗ ਗਈ ਸੀ?
ਮੈਂ ਕੱਪੜੇ ਸਾਫ਼ ਨਹੀਂ ਤੇ ਮੰਮੀ ਨੇ ਕੱਢ ਲਈ ਮੈਂ ਤੂੰ।
ਸਾਫ਼ ਹੋ ਗਏ? ਜਾਂ ਅੰਦਰ ਦੀਦੀ ਨੂੰ ਕਹ ਪਾ ਦੋ ਉੱਥੇ ਗੜ ਵਿੱਚ ਦੁੱਧ, ਕਹ ਪਾ ਦੋ।
ਹਾਂਜੀ।
ਇਹ ਤਾਂ ਹੁਣ ਬੀਬੀਆਂ ਇਹ ਮੈਨੂੰ ਬਾਰਾਂ ਵਜੇ ਦਾ ਫੋਨ ਕਰਕੇ ਆਪ ਦੋ ਵਜੇ ਤੇ ਹੁਣ ਹੈ।
ਇਹ ਅੜੀਏ ਨੂੰ ਬੁਖਾਰ ਹੋ ਗਿਆ, ਦਵਾਈ ਲੈ ਲਵਾਂ ਮੜ ਜੇ ਦੀ।
ਹੁਣ ਦਵਾਈ ਲੈਣੀ ਮੈਂ, ਪਹਿਲਾਂ ਤੇਲ ਪਵਾ ਕੇ ਦੋ ਮੈਨੂੰ ਪੈਟਰੋਲ ਪੰਪ ਤੋਂ ਹੁਣ।
ਚਲੋ ਆ ਜਾ।
ਹੈ ਪੈਂਦਾ ਨਹੀਂ।
ਪੈਂਦਾ ਨੀ।
ਨਹੀਂ, ਦੇਖੋ ਹੁਣ ਦੋ ਵੱਜ ਕੇ ਆ ਜਾਵਾਂਗੇ ਮੁੜ ਕੇ।
ਹੋਰ ਹੋਰ ਘੰਟੇ ਪੈਂਦਾ।
ਨਹੀਂ, ਰਾਤ ਰਹਿ ਲਾਂਗੇ ਬਾਬਾ ਜੀ ਨੂੰ। ਚਲੋ ਏਦਾਂ ਕਰ ਲੈਂਦੇ ਹਾਂ ਨਾ। ਚਲੋ ਫਿਰ ਆਜੋ ਚੱਲੀਏ। ਚਲੋ ਆਜੋ ਚੱਲੀਏ ਜੀ, ਦਰਸ਼ਨ ਕਰਾ ਕੇ ਲਿਆਈਏ ਤੁਹਾਨੂੰ। ਹਾਂਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਆਪਾਂ ਕਰੀਏ ਹਰਖੋਵਾਲ।
ਸ਼੍ਰੀ ਹਰਖੋਵਾਲ ਸਾਹਿਬ। ਹਮ
ਤੇ ਆਪਾਂ ਪਹਿਲਾਂ ਵੀ ਉਹਦਾ ਵਲੌਗ ਪਾਇਆ ਆ ਹਨਾ, ਤੇ ਉਹ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦਾ ਲਿੰਕ ਮੈਂਸ਼ਨ ਕਰ ਦੂੰਗੀ ਜਿਨ੍ਹਾਂ ਨੇ ਨਹੀਂ ਦੇਖਿਆ ਆ।
ਹਾਂਜੀ
ਆਪਾਂ ਸਾਰਾ ਗੁਰਦੁਆਰੇ ਦਾ ਪੂਰਾ ਉਹ ਦਿਖਾਇਆ ਹੋਇਆ ਉਹਦੇ ਵਿੱਚ ਹਨਾ। ਤੇ ਚਲੋ ਹੁਣ ਆਪਾਂ ਕਰ ਲਈਏ ਦਰਸ਼ਨ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ, ਨਾਲੇ ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਪੂਰਾ ਅੰਦਰੋਂ ਹਨਾ।
ਹਾਂਜੀ ਹਾਂਜੀ।
ਜਿੰਦਰ ਫੋਨ ਆਓ, ਮੇਰਾ ਤਾਂ ਤਾਂ ਸਹੀ ਗੱਲ ਬਿਲਕੁਲ ਮਨ ਨਹੀਂ ਸੀਗਾ, ਪਰ ਕਹਿੰਦੇ ਹੁੰਦੇ ਜਦੋਂ ਕਰਮਾਂ 'ਚ ਦੇਖ ਲਓ ਹੋਵੇ ਹਨਾ ਤਾਂ ਬੰਦਾ ਆ ਹੀ ਜਾਂਦਾ।
ਅੱਜ ਬੈਠੇ ਬੈਠੇ ਮਨ ਕਰਿਆ ਆ, ਅਸੀਂ ਕਿਹਾ ਚਲੋ ਅੱਜ। ਹਾਂ,
ਮੈਂ ਨਾ ਨਾ ਕਰਦੀ ਆ ਹੀ ਗਈ।
ਸੰਗਰਾਂਦ ਨੂੰ ਬੜਾ ਮਨ ਸੀ ਆਉਣ ਦਾ, ਫਿਰ ਉਦਣ ਆਇਆ ਨਹੀਂ ਗਿਆ।
ਹੂੰ
ਮੈਂ ਕਿਹਾ ਚੱਲ ਅੱਜ ਚੱਲਦੇ ਆ।
ਚਲੋ ਮੈਂ ਵੀ ਨਾ ਨਾ ਕਰਦੀ ਪਹੁੰਚ ਹੀ ਗਈ ਫਿਰ। ਮੈਂ ਕਿਹਾ ਸੀ ਮੈਂ ਨਹੀਂ ਆਉਣਾ, ਮੈਂ ਅੱਜ ਦਿਲ ਜਿਹਾ ਨਹੀਂ ਹੈਗਾ, ਇੱਕ ਠੰਡ ਵੀ ਸੀਗੀ।
ਉਹ ਆ ਜਾਓ, ਉਧਰ ਹੱਥ ਧੋ ਲਈਏ।
ਚਲੋ ਹਾਂਜੀ, ਚਲੋ ਕਰ ਲਓ। ਇੱਥੇ ਸ਼ੀਸ਼ੇ ਦੇ ਵਿੱਚ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਜੀ ਦੇ ਹਰਖੋਵਾਲ ਵਾਲੇ ਜਿਹੜੇ ਮਹਾਰਾਜ ਸੀਗੇ, ਸੰਤ ਸੀਗੇ, ਉਹਨਾਂ ਦੇ ਜੋੜੇ ਰੱਖੇ ਹੋਏ ਸ਼ੀਸ਼ੇ ਦੇ ਵਿੱਚ। ਉਹਨਾਂ ਦੇ ਕੱਪੜੇ ਵਸਤਰ ਵੀ ਸ਼ਾਇਦ ਮੈਨੂੰ ਲੱਗਦਾ ਇੱਥੇ ਹੋਣੇ। ਹਾਂਜੀ ਹਾਂਜੀ, ਉਹ ਦੇਖੋ ਉਹਨਾਂ ਦੇ ਜਿਹੜੇ ਚੋਲੇ ਆ, ਵਸਤਰ ਆ, ਸਾਰੇ ਸ਼ੀਸ਼ੇ ਦੇ ਵਿੱਚ ਰੱਖੇ ਹੋਏ ਆ ਜੜਾ ਕੇ। ਇਹ ਪਵਿੱਤਰ ਨਿਸ਼ਾਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੇਵਕ ਬਾਬਾ ਪੱਲਾ ਜੀ, ਪਿੰਡ ਬਤਾਲਾ, ਜ਼ਿਲ੍ਹਾ ਅੰਮ੍ਰਿਤਸਰ, ਉਹਨਾਂ ਦੇ ਵੰਸ਼ ਵਿੱਚੋਂ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਦਾ ਹੈ। ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਬਾਬਾ ਈਸ਼ਰ ਸਿੰਘ ਜੀ ਨੂੰ ਆਪਣੇ ਨਾਲ ਇੱਥੇ ਹਰਖੋਵਾਲ ਲੈ ਆਏ ਤੇ ਕਾਫੀ ਸਮਾਂ ਲੋਕਾਂ ਨੂੰ ਰੱਬ ਨਾਲ ਜੋੜਨ ਤੋਂ ਬਾਅਦ ਬਾਬਾ ਈਸ਼ਰ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਵਿੱਚ ਆਪਣਾ ਸਰੀਰ ਤਿਆਗ ਗਏ ਤੇ ਸੰਤ ਬਾਬਾ ਜਵਾਲਾ ਸਿੰਘ ਜੀ ਉਹਨਾਂ ਨੂੰ ਉਹਨਾਂ ਦਾ ਸਰੀਰ ਹਰਖੋਵਾਲ ਲਿਆਂਦਾ ਤੇ ਇੱਥੇ ਉਹਨਾਂ ਦਾ ਸੰਸਕਾਰ ਕਰਕੇ ਨਿਸ਼ਾਨ ਸਾਹਿਬ ਲਗਾਇਆ। ਫਿਰ ਅਸੀਂ ਗਏ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਬੈਠ ਗਏ। ਤੇ ਤੁਸੀਂ ਮੇਰੇ ਪਹਿਲੇ ਵਲੌਗ 'ਚ ਦੇਖਿਆ ਹੋਣਾ ਕਿ ਮੈਂ ਅੰਦਰ ਦਰਬਾਰ ਸਾਹਿਬ ਦੀ ਪਹਿਲੇ ਵਲੌਗ 'ਚ ਵੀਡੀਓ ਨਹੀਂ ਬਣਾਈ ਸੀ ਤੇ ਅੱਜ ਰੱਬ ਜੀ ਵੱਲੋਂ ਕੋਈ ਪਰਮਾਤਮਾ ਵੱਲੋਂ ਚਮਤਕਾਰ ਹੋਇਆ ਤੇ ਮੈਂ ਦਰਬਾਰ ਸਾਹਿਬ ਦੇ ਅੰਦਰ ਦੀ ਵੀਡੀਓ ਬਣਾਈ।
ਤੇ ਕੋਈ ਵੀ ਖੂੰਜਾ ਇੱਦਾਂ ਦਾ ਕੋਰਨਰ ਨਹੀਂ ਸੀ ਜਿੱਥੇ ਸੰਤਾਂ, ਸਾਧੂ ਸੰਤਾਂ ਦੀਆਂ, ਮਹਾਂਪੁਰਖਾਂ ਦੀਆਂ ਤਸਵੀਰਾਂ ਨਾ ਲੱਗੀਆਂ ਹੋਣ। ਤੇ ਇੰਨੀਆਂ ਜ਼ਿਆਦੀਆਂ ਤਸਵੀਰਾਂ, ਸਾਰੇ ਪਾਸੇ ਭਰਿਆ ਪਿਆ ਸੀ ਸਾਧੂ ਸੰਤਾਂ, ਮਹਾਰਾਜ ਮਹਾਂਪੁਰਖਾਂ ਦੀਆਂ ਤਸਵੀਰਾਂ ਦੇ ਨਾਲ। ਤੇ ਮੈਂ ਸਾਰੇ ਸੰਤਾਂ ਦੀਆਂ ਵੀਡੀਓ ਬਣਾਈ ਤੇ ਸੱਚੀ ਬੜਾ ਮਨ ਨੂੰ ਸਕੂਨ ਮਿਲਿਆ ਉਹਨਾਂ ਦੇ ਦਰਸ਼ਨ ਕਰਕੇ। ਤੇ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮੋਹਰ ਵੀ ਸਥਾਪਿਤ ਕੀਤੀ ਹੋਈ ਹੈ। ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥੀਂ ਲਿਖੀ ਹੋਈ ਮੋਹਰ, ਜੋ ਅੱਜ ਵੀ ਹਰਖੋਵਾਲ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ ਤੇ ਤੁਸੀਂ ਇਹਨਾਂ ਦੇ ਦਰਸ਼ਨ ਕਰ ਸਕਦੇ ਆ। ਦੀ ਜਦੋਂ ਆਪਾਂ ਪਹਿਲਾਂ ਆਏ ਸੀਗੇ, ਆ ਜਿਹੜੀ ਬੇਲ ਉਦੋਂ ਛੋਟੀ ਜਿਹੀ ਸੀਗੀ ਨਾ, ਉੱਗਦੀ ਪਈ ਸੀਗੀ।
ਹੂੰ, ਆਹੋ, ਪੱਤੇ ਕਿੱਡੇ ਕਿੱਡੇ ਵੱਡੇ ਆ।
ਹੁਣ ਦੇਖੋ ਪੱਤੇ ਕਿੱਡੇ ਕਿੱਡੇ ਹੋ ਗਏ, ਹਨਾ?
ਹਾਂ, ਆਮ ਬਿੱਲ ਪੱਤਰੀ ਆ, ਉਹਦੇ ਨਾਲ ਜ਼ਿਆਦਾ ਆ ਮਨੀ ਪਲਾਂਟ।
ਹਾਂ, ਕਿਹੜੀ ਬੇਲ ਆ ਇਹ?
ਮਨੀ ਪਲਾਂਟ ਦੀ।
ਏਡੇ ਏਡੇ ਪੱਤੇ ਹੁੰਦੇ ਮਨੀ ਪਲਾਂਟ ਦੇ, ਹੋਰ ਬੇਲ ਹੋਣੀ ਆ।
ਆਹੋ, ਨਹੀਂ ਅੜੀਏ, ਹੋ ਜਾਂਦੇ ਆ।
ਹਾਂ,
ਹਾਂ, ਹੋ ਜਾਂਦੇ।
ਉਸ ਟਾਈਮ ਛੋਟੀ ਜਿਹੀ ਸੀਗੀ, ਹਨਾ?
ਹਾਂ, ਆਦੇ ਇੱਥੇ ਦੇਖ ਕਿੰਨੇ ਨਿੱਕੀ ਨਿੱਕੀ ਆ।
ਹਾਂ, ਉਹੀ ਆ।
ਇਹ ਦੇਖ ਤੂੰ, ਉਹਦੇ ਵਿੱਚ ਐ ਨਾ ਖੁੱਬੀ ਹੋ ਆ।
ਆਹੋ, ਦੇਖ ਲਓ ਵਿੱਚੋਂ ਹੀ ਕਿੱਦਾਂ ਹੂੰ ਉੱਤੇ ਤੱਕ ਗਈ ਉਹ ਆ।
ਪਿੱਪਲ ਦੇ ਵਿੱਚ। ਹਨਾ। ਹੂੰ।
ਨਾਲ ਦੀ ਦੇਖ ਲਓ ਕਿੱਧਰ ਦੀ।
ਜੜ੍ਹਾਂ ਫੜੀਆਂ, ਵਿੱਚੋਂ ਵਿੱਚ ਹੀ ਨਿਕਲ ਗਏ।
ਹੂੰ।
ਆਹ ਦੇਖ, ਇੱਥੋਂ ਜੜ ਦੀਦੀ।
ਆਹੋ, ਦੇਖ ਲਓ ਉੱਤੇ ਚੜ੍ਹ ਕਿੰਨੀ ਮੋਟੀ ਆ, ਥੱਲੇ ਦੀਦੀ ਨਹੀਂ।
ਹੂੰ, ਵਿੱਚੇ ਹੀ ਸਮਾਈ ਹੋਈ।
ਹੂੰ। ਇੱਧਰ ਬਾਬਾ ਜੀ ਦੀ ਕੁਟੀਆ। ਬਾਬਾ ਜੀ ਇੱਥੇ ਤਪੱਸਿਆ ਕਰਦੇ ਹੁੰਦੇ ਸੀ ਨਾ। ਆਹ ਦੇਖੋ ਤਾਂ ਉਹ ਠੰਡਾ ਬੁਰਜ ਬਣਾਇਆ ਹੋਇਆ।
ਕਿੰਨੀ ਜ਼ਿਆਦਾ ਜਗ੍ਹਾ। ਜਦੋਂ ਪਾਣੀ ਚੱਲਦਾ ਫਿਰ ਬਹੁਤ ਪਿਆਰਾ ਲੱਗਦਾ।
ਹੂੰ, ਲਾਈਟਾਂ ਲੂਈਟਾਂ ਰਾਤ ਨੂੰ ਜਗਦੀਆਂ ਹੋਣੀਆਂ ਨਾ, ਉਹ ਛੋਟੀ।
ਸ਼ਾਮ ਨੂੰ ਦੇਖਣੇ ਵਾਲਾ ਬੜਾ ਮਜ਼ਾ ਆਉਂਦਾ ਹੋਣਾ, ਹਨਾ?
ਹਾਂ,
ਹੂੰ।
ਪਾਣੀ ਛੱਡਦੇ ਹੋਣੇ ਨਾ ਸ਼ਾਮ ਨੂੰ, ਲਾਈਟਾਂ ਵਿੱਚ ਜਗਦੀਆਂ ਹੋਣੀਆਂ।
ਬਣਾਈ ਹੋਈ ਆ ਚੀਜ਼, ਮਤਲਬ ਜਿਹੜੇ ਪੱਥਰ ਵੀ ਕਿੱਦਾਂ ਹੋ ਗਏ ਹਨਾ ਹੁਣ ਪਏ।
ਹੂੰ।
ਬੁਨਿਆਦ ਮੁੱਕ ਗਈ ਆ।
ਇਹ ਚਮਕੌਰ ਸਾਹਿਬ ਦੀ ਗੜੀ ਬਣਾਈ ਉਹ ਆ।
ਆਹੋ।
ਹਾਂ
ਏਦਾਂ ਵੀ ਹੁੰਦੀ ਆ?
ਤਾਂ ਪੱਥਰ ਪਿਆ ਪਿਆ ਵੱਡਾ ਹੁੰਦਾ, ਹੋਰ ਤੁਹਾਡੀ ਕਿਸੇ ਐਡੇ ਐਡੇ ਹੁੰਦੇ ਆ। ਪੱਥਰ ਪਿਆ ਪਿਆ ਵੱਡਾ ਹੋ ਜਾਂਦਾ ਹੁੰਦਾ।
ਸੱਚੀ?
ਹਾਂ।
ਆਹ ਤਾਂ ਅੱਜ ਮੈਂ ਪਹਿਲੀ ਵਾਰ ਗੱਲ ਸੁਣੀ ਵੀ ਇਦਾਂ ਵੀ ਹੁੰਦੀ ਆ। ਇਹ ਕਦੇ ਕਿੱਦਾਂ ਹੋ ਜਾਂਦੇ ਆ?
ਤੁਸੀਂ ਕਦੇ ਦੇਖਿਆ ਹੀ ਨਹੀਂ ਇਹ ਚੀਜ਼ ਨੂੰ?
ਨਹੀਂ, ਆ ਯਾਰ ਪੱਥਰ ਕਿੱਦਾਂ
ਲੈ, ਹੁਣ ਦੇਖ ਚੋਅ ਦੇ ਵਿੱਚ ਪੱਥਰ ਹੁੰਦੇ, ਹੋਰ ਕੋਈ ਇੱਥੇ ਕਿਸੇ ਐਡੇ ਐਡੇ ਪੱਥਰ ਹੀ ਰੋੜ ਰੋੜ ਕੇ ਆ ਜਾਂਦੇ ਆ। ਨਿੱਕੇ ਨਿੱਕੇ ਪੱਥਰ ਹੁੰਦੇ ਆ।
ਹੈ, ਉਹ ਸਾਹ ਲੈਂਦੇ ਜਿਹੜੇ ਵੱਡੇ ਹੁੰਦੇ ਆ ਪੱਥਰ ਦਾ ਪੱਥਰ।
ਬਸ ਵੱਡੇ ਹੁੰਦੇ ਪੱਥਰ ਵੀ।
ਨਹੀਂ, ਮੈਂ ਕਹਿੰਨੀ।
ਕਿਉਂ ਨਹੀਂ ਹੁੰਦੇ?
ਲਓ ਜੀ, ਅੱਜ ਨਾ ਇਹ ਗੱਲ ਪਹਿਲੀ ਵਾਰ ਪਤਾ ਲੱਗੀ ਆ ਵੀ ਜਿਹੜੇ ਪੱਥਰ ਛੋਟੇ ਛੋਟੇ ਹੁੰਦੇ ਉਹ ਵੱਡੇ ਵੱਡੇ ਹੋ ਜਾਂਦੇ ਆ।
ਹੁੰਦੇ ਹੀ ਆ।
ਵੀ ਮੈਨੂੰ ਨਹੀਂ ਉੱਦਾਂ ਪਤਾ ਹੈਗਾ, ਦੀਦੀ ਕਹਿੰਦੇ ਆ ਵੀ ਜੇ ਕਿਸੇ ਨੂੰ ਇਹ ਚੀਜ਼ ਦੀ ਨੌਲੇਜ ਹੈਗੀ ਆ ਤਾਂ ਪਲੀਜ਼ ਦੱਸਿਓ ਕਮੈਂਟਾਂ ਦੇ ਵਿੱਚ ਵੀ ਪੱਥਰ ਵੱਡੇ ਹੁੰਦੇ ਆ ਕਿ ਉਹ ਉਨੇ ਕੀ ਰਹਿੰਦੇ ਆ ਜਿਹੜੇ ਸਾਈਜ਼ ਦੇ ਹੁੰਦੇ ਹੀ ਆ, ਜਿੱਦਾਂ ਰੱਖਿਓ ਚਿਣ ਕੇ ਇੱਦਾਂ ਥੋੜ੍ਹੀ ਉਹ ਵੱਡੇ ਵੱਡੇ ਹੋ ਜਾਣੇ, ਇੱਦਾਂ ਤਾਂ ਫਿਰ ਪਹਾੜ ਹੀ ਬਣ ਜਾਣ ਵੀ ਪੱਥਰਾਂ ਦੇ। ਆਹ ਤਾਂ ਹੱਦ, ਆਹ ਤਾਂ ਨਵੀਂ ਗੱਲ ਸੁਣ ਲਈ ਅੱਜ ਵੀ ਪੱਥਰ ਵੀ ਪਏ ਪਏ ਵੱਡੇ ਹੁੰਦੇ।
ਪਹਾੜਾਂ। ਚਲੋ ਠੀਕ ਆ, ਮੇਰੇ ਮਤਲਬ ਮੇਰੇ ਕਹਿਣ ਦੇ ਹਿਸਾਬ ਨਾਲ ਤਾਂ ਕੀ ਹੁੰਦੇ ਆ ਵੱਡੇ।
ਠੀਕ ਆ ਜੀ, ਪਰ ਮੈਂ ਕਦੀ ਸੁਣਿਆ ਨਹੀਂ, ਮੈਂ ਕਹਿ ਨਹੀਂ ਸਕਦੀ ਹੁੰਦੇ ਕਿ ਨਹੀਂ ਹੁੰਦੇ।
ਹਾਂ ਹਾਂ।
ਬਾਕੀ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਹੈਗੀ ਆ ਉਹ ਸਾਰੇ ਜਣੇ ਦੱਸਣ ਹਨਾ।
ਮੈਂ ਵੀ ਸੁਣਿਆ, ਕਹਿੰਦੇ ਪੱਥਰ ਵੱਡੇ ਹੁੰਦੇ ਆ।
ਅੱਛਾ ਜੀ, ਠੀਕ ਆ। ਚਲੋ ਦੱਸਿਓ ਜੀ ਸਾਰੇ ਜਣੇ ਕਮੈਂਟਾਂ ਦੇ ਵਿੱਚ ਵੀ ਪੱਥਰ ਕਿੱਦਾਂ ਵੱਡੇ ਹੁੰਦੇ ਕਿ ਨਹੀਂ ਹੁੰਦੇ। ਬਹੁਤ ਸੋਹਣੇ ਬੂਟੇ ਬਹੁਤ, ਮੈਨੂੰ ਤਾਂ ਇੱਦਾਂ ਨਾ ਹਰਿਆਲੀ ਜੀ, ਪੇੜ ਦਰਖਤ ਇੰਨੇ ਸੋਹਣੇ ਲੱਗਦੇ ਆ ਇਹ।
ਬਹੁਤ ਵਧੀਆ, ਮਤਲਬ ਨਾ ਸ਼ਾਂਤੀ ਜਿਹੀ ਮਿਲਦੀ ਪਈ ਗੁਰਦੁਆਰੇ ਵਿੱਚ ਹਨਾ, ਘਰ ਦੇ ਵਿੱਚ ਤੇ ਚੀਂਕ ਚਿਹਾੜੇ ਦੇ ਨਾਲ ਸ਼ਾਂਤੀ ਆ।
ਸ਼ਾ ਸਹੀ ਗੱਲ ਹਾਂ। ਸਾਡੇ ਇੱਕ ਪਿੰਡ ਜਿੱਦਾਂ ਹੁਣ ਕਿੰਨਾ ਰੌਲਾ ਰੱਪਾ ਹਨਾ, ਟਰੈਕਟਰ ਟਰਾਲੀਆਂ ਦਾ, ਕੋਈ ਇੱਧਰੋਂ ਆ ਉੱਧਰੋਂ ਆ, ਤੇ ਦੇਖ ਲਓ ਕਿੰਨਾ ਸਕੂਨ ਜਿਹਾ ਆ।
ਹਾਂ, ਇੱਥੇ ਸ਼ਾਂਤੀ ਆ। ਹਮ, ਹਾਂ।
ਹੁਣ ਲੰਗਰ ਹਾਲ ਵੱਲ ਤੁਰਿਓ।
ਲੱਸੀ ਪੀਣ ਚੱਲੇ ਬਾਬਾ ਜੀ ਦੀ।
ਅੱਛਾ, ਗੁਰਦੁਆਰੇ ਦੀ ਲੱਸੀ ਸਵਾਦ ਲੱਗਦੀ ਆ।
ਨਿਆਣੇ ਕਹਿਣਗੇ ਹਰਖੋਵਾਲ ਦੀ ਲੱਸੀ ਜ਼ਰੂਰ ਪੀਣ ਜਾਣਾ।
ਹਾਂ,
ਆ ਵਜਾ ਦਿਓ ਇੱਕ ਵਾਰੀ ਅੱਜ ਤੁਸੀਂ।
ਆਹੋ, ਉਦਣ ਉਦਣ ਦੀ ਕਿੰਨੇ ਵਜਾਇਆ ਸੀ ਉੱਤੇ ਆ?
ਮੇਰੇ ਮੁੰਡੇ ਦੇ ਟੈਨਸ਼ਨ।
ਅੱਛਾ, ਤੁਸੀਂ ਪਹਿਲਾਂ ਵੀ ਆਏ ਸੀਗੇ?
ਅਸੀਂ ਆਉਂਦੇ ਰਹੀਦਾ।
ਨਹੀਂ, ਇਹ ਕਾਹਦੇ ਹੁੰਦਾ ਵਜਾਉਣ ਨੂੰ?
ਇਹ ਬਣਾਇਆ ਵਾ ਕਿ ਜਿੱਦਾਂ ਨਾ ਰੋਟੀ ਦੇ ਤਿੰਨ ਟਾਈਮ ਬਾਬਾ ਜੀ ਨੂੰ ਭੋਗ ਲਵਾਉਣਾ ਹੁੰਦਾ ਲੰਗਰ ਨੂੰ ਹਨਾ, ਉਹਦੇ ਵਾਸਤੇ ਫਿਰ।
ਉਹਦੇ ਵਾਸਤੇ ਵੀ ਆ, ਜਿੱਦਾਂ ਕੋਈ ਗੁਰਦੁਆਰੇ 'ਚ ਕੋਈ ਵਾਰਦਾਤ ਜਾਂ ਕੁਛ ਵੀ ਹੁੰਦਾ, ਇਹ ਜਗ੍ਹਾ ਦਾ ਸਾਰੇ ਗ੍ਰੰਥੀ ਇਕੱਠੇ ਹੋ ਜਾਂਦੇ।
ਹਾਂ,
ਇੱਕ ਟਾਈਮ
ਅੱਛਾ, ਇਦਾਂ ਆ।
ਮਿੰਟੋ ਮਿੰਟ ਹੀ ਲਾ।
ਇਹਦਾ ਕਿ ਰੋਟੀ ਰੋਟੀ ਦਾ ਦੁਪਹਿਰ, ਸਵੇਰ, ਸ਼ਾਮ ਭੋਗ ਲੱਗਣ ਦੇ ਟਾਈਮ ਤੇ।
ਹਾਂ, ਭੋਗ ਲੱਗਣ ਦੇ ਟਾਈਮ ਤੇ ਵਜਾਉਂਦੇ ਹੋਣੇ
ਮੈਂ ਕਿਹਾ ਇਹ
ਹਾਂ, ਜਿੱਦਾਂ ਕਿਤੇ ਰਾਤ ਬਰਾਤੇ ਕੋਈ, ਹਾਂ, ਫਿਰ ਸਿਗਨਲ ਆ ਮਤਲਬ ਕਿ।
ਆ, ਕੋਈ ਹਮੀ ਨਮੀ ਹੋ ਜਵੇ ਹਨਾ ਫੇਰ। ਠੀਕ ਆ। ਹੂੰ।
ਦੂਰ ਹੋ ਕੇ, ਦੂਰ ਹੋ ਕੇ ਚਲੇ ਜਾ।
ਉਹ ਨਹੀਂ ਹਿੱਲਾ। ਅੱਛਾ,
ਆ ਝੂਠ ਲਾਉਂਦਾ
ਆਹ ਠੰਡਾ।
ਆਹ ਤਾਂ ਗੀਜ਼ਰ ਆ ਉੱਤੇ ਲੱਗਾ ਹੋਇਆ, ਪਾਣੀ ਗਰਮ ਹੁੰਦਾ।
ਚਲ ਆ ਜਾ।
ਚਲੋ ਇੱਧਰ ਸਰੋਵਰ ਵੀ ਕਿੰਨਾ ਸੋਹਣਾ, ਵਾਓ ਕਿੰਨਾ ਵੱਡਾ ਹਨਾ। ਉਹ ਕਹਿੰਦਾ ਤੁਹਾਡੀ ਨੂੰ।
ਇਹ ਦੇਖੀ ਮੱਛੀਆਂ ਕਿੰਨੇ ਦੀਆਂ ਕਾਲੀਆਂ ਕਾਲੀਆਂ।
ਉਹ ਮੱਛੀਆਂ ਵੀ ਆ ਵਿੱਚ।
ਇਹ ਕਿੱਦਾਂ ਦੀਆਂ ਦੇਖੀ ਪੁੱਛਾਂ ਦੀਆਂ ਮੂੰਹ ਦੀਆਂ।
ਹਾਂ ਮੈਂ ਬੂਟ ਖੋਲ। ਆਹੋ
ਨਵੇਂ ਪੂੰਗ ਸੁੱਟੇ ਆ ਵਿੱਚ ਲੱਗਦਾ ਸਰੋਵਰ ਚ ਉਹਨਾਂ ਲਿਆ ਕੇ।
ਹੂੰ ਲਓ ਜੀ, ਹਾਂ ਆਪਾਂ ਦਰਸ਼ਨ ਕਰ ਲਏ ਆ ਤੇ ਆਪਾਂ ਹੁਣ ਚੱਲੇ ਘਰ ਨੂੰ।
ਕਿੰਨਾ ਸੋਹਣਾ ਨਾ ਸਰੋਵਰ, ਕਿੰਨਾ ਸੋਹਣਾ ਹਨਾ। ਹਾਂ,
ਸਾਢੇ ਕੁ ਤਿੰਨ ਹੋ ਗਏ ਹੋਣੇ ਹਨਾ ਦੀ?
ਸ਼ਾਇਦ ਹੋ ਗਏ ਹੋਣੇ ਆ ਵੀ।
ਹਾਂ, ਤੇ ਚਾਰ ਵਜੇ ਤੱਕ ਆਪਾਂ ਘਰ ਪਹੁੰਚ ਜਾਣਾ। ਤੇ ਮੈਂ ਤੇ ਲੋ ਅੱਜ ਨਾ ਕਰਦੀ ਹੈ ਨਾ ਵੀ ਮੈਂ ਨਹੀਂ ਜਾਣਾ, ਇਹਨਾਂ ਨੂੰ ਮੈਂ ਬਹੁਤ ਰੋਕਿਆ ਵੀ ਰਹਿਣ ਦਿਓ, ਕਿਸੇ ਹੋਰ ਦਿਨ ਦਾ ਰੱਖ ਲਓ, ਅੱਜ ਰਹਿਣ ਦਿਓ ਅੱਜ, ਕਿਉਂਕਿ ਮੌਸਮ ਵੀ ਇੱਦਾਂ ਦਾ, ਧੁੱਪ ਵੀ ਨਹੀਂ ਨਿਕਲੀ, ਝੜ ਜਿਹਾ ਹੋਇਆ ਆ ਤਾਂ ਹਵਾ ਚੱਲਦੀ ਸੀ।
ਹਾਂ, ਬਾਬੇ ਦੇ ਆਉਣ ਨੂੰ ਥੋੜੀ ਦੇਖੀਦਾ ਆ, ਹੋਰ ਦਿਨ
ਦੇਖੀ ਤਾਂ ਨਹੀਂ ਉਹ, ਪਰ ਉੱਦਾਂ ਸੀਗਾ ਥੋੜਾ ਵੀ ਹਾਏ ਅੱਜ ਰਹਿਣ ਦਿੰਨੇ, ਫੇਰ ਕਿਤੇ ਜਾਏ ਆਉਂਦੇ ਆ।
ਕੁਛ ਹੋਇਆ ਹੁਣ ਬਾਬੇ ਦੇ ਆ ਕੇ
ਰਾਣੀ ਨੇ ਦੇਖ ਕੇ ਦੇਖੀ ਕਹਿਣਾ ਮੈਨੂੰ ਵੀ
ਨਹੀਂ ਹੋਇਆ ਤਾਂ ਕੁਛ ਨਹੀਂ ਉਹ।
ਫੇਰ।
ਲੈ ਕੇ ਚੱਲੋ ਰਾਣੀ ਨੇ।
ਅੱਜ ਤਾਂ ਹੁਣ ਤਾਂ ਠੰਡ ਵੀ ਨੀ ਲੱਗੀ ਮੈਨੂੰ। ਘਰ ਇਹ ਸੀਗਾ, ਮੈਂ ਕਿਹਾ ਮੈਨੂੰ ਠੰਡ ਬਹੁਤ ਲੱਗਣੀ ਆ, ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ।
ਹਾਂ,
ਮੈਂ ਦੋ ਦੋ ਕੋਟੀਆਂ ਪਾਈਆਂ ਆ ਕਿਤੇ ਹਨਾ।
ਬਾਬੇ ਦੇ ਆਉਣ ਨੂੰ ਨੀ ਲੱਗਦਾ। ਅੱਛਾ, ਹੋਰ ਗੱਲ ਸੁਣੋ, ਅੱਜ ਪਹਿਲੀ ਵਾਰੀ ਸਰੋਵਰ ਨਹੀਂ ਦੇਖਿਆ ਅਸੀਂ, ਇੰਨੀ ਵਾਰੀ ਆਏ ਜਿੰਦਾ ਹੀ ਲੱਗਾ ਹੁੰਦਾ ਏ।
ਹੂੰ ਅੱਜ ਪਹਿਲੀ ਵਾਰ, ਸਹੀ ਗੱਲ, ਕਿੰਨੀ ਵਾਰ ਆਏ ਨਾ ਅਸੀਂ ਅੱਜ। ਹਾਂ ਅੱਜ ਸਹੀ ਗੱਲ ਗੇਟ ਖੁੱਲ੍ਹਾ ਹੀ ਸੀਗਾ ਇੱਧਰਲਾ, ਤੇ ਅੱਜ ਆਪਾਂ ਸਰੋਵਰ ਵੀ ਦੇਖ
ਜਿੰਦਾ ਲੱਗਾ ਹੁੰਦਾ ਮੇਲੇ ਨੂੰ ਵੀ ਜਿੰਦਾ।
ਸਰੋਵਰ,
ਚੱਲੇ ਆ ਹਨਾ। ਚਲੋ ਇਹ ਵੀ ਕਰਮਾਂ ਤੋਂ ਬਿਨਾਂ ਕਹਿੰਦੇ ਕੁਛ ਨਹੀਂ ਆ ਹਨਾ।
ਹਾਂ, ਪਹਿਲੇ ਬਲੌਗ ਦੇ ਵਿੱਚ ਸਰੋਵਰ ਨਹੀਂ ਦਿਖਾ ਲਿਆ ਸੀ, ਹੁਣ ਦੇ ਬਲੌਗ ਦੇ ਵਿੱਚ ਸਰੋਵਰ ਦੇ ਦਰਸ਼ਨ ਕਰੋ ਹਨਾ।
ਹਾਂ ਹੁਣ ਹੁਣ ਦੂਜਾ ਵਲੌਗ 'ਚ ਇਹਦੇ 'ਚ ਤੁਸੀਂ ਸਰੋਵਰ ਦੇਖ ਸਕਦੇ। ਸਹੀ ਗੱਲ ਹਾਂਜੀ। ਤੇ ਆਪਾਂ ਪਹਿਲਾ ਵਲੌਗ ਜਿਹੜਾ ਉਹ ਵੀ ਨਾਲ ਮੈਂਸ਼ਨ ਕਰ ਦੇਣਾ, ਜਿਨ੍ਹਾਂ ਨੇ ਉਹ ਨਹੀਂ ਦੇਖਿਆ ਉਹ ਵੀ ਸਾਰੇ ਜਣੇ ਦੇਖਣ, ਠੀਕ ਆ ਜੀ। ਤੇ ਚਲੋ ਆ ਜਾਓ ਹੁਣ ਚੱਲਦੇ ਆ ਘਰਾਂ ਨੂੰ। ਤੇ ਇਹ ਬੀਬੀਆਂ ਮੈਨੂੰ ਬਲੈਕਮੇਲਿੰਗ ਕਰਕੇ ਥੋੜਾ ਜਿਹਾ ਇਮੋਸ਼ਨਲ ਅਤਿਆਚਾਰ ਕਰਕੇ ਲੈ ਆਈਆਂ। ਤੇ ਚਲੋ ਬਾਬਿਆਂ ਦੇ ਦਰਸ਼ਨ ਹੋ ਗਏ ਸੋਹਣੇ ਸੋਹਣੇ ਹਨਾ। ਤੇ ਆ ਜਾਓ ਹੁਣ ਚੱਲਦੇ ਆ।
ਜਾਣਾ ਤਾਂ ਉੱਧਰ ਸੀ ਅਸੀਂ ਅੱਜ, ਉਹ ਨਹੀਂ ਲੱਗਾ ਸੀ ਉੱਥੇ ਰਾਮੂ ਖਿਆੜੇ।
ਕਿੱਧਰ? ਅੱਛਾ ਜੀ, ਅੱਜ ਉੱਥੇ ਰਾਤ ਨੂੰ ਕੀਰਤਨ ਦਰਬਾਰ?
ਹਾਂ, ਕੀਰਤਨ ਸਮਾਗਮ ਸੀ ਨਾ ਉੱਧਰ।
ਨਹੀਂ ਆ ਰਾਤ ਨੂੰ ਆ ਕੀਰਤਨ ਦਰਬਾਰ?
ਨਹੀਂ, ਅੱਜ ਸੀ ਦਿਨੇ, ਨਾਲੇ ਉਹ ਸੀ ਕੈਂਪ ਪੱਗ ਸਿਖਾਲਣ ਦਾ।
ਅੱਛਾ ਅੱਛਾ, ਅੱਜ ਸੀਗਾ ਹਨਾ। ਅੱਛਾ ਜੀ, ਹਾਂਜੀ ਆਹੋ, ਜਦੋਂ ਆਪਾਂ ਉੱਥੇ ਗਏ ਹਰੀਆਂ ਬੇਲਾਂ ਹਨਾ,
ਮੈਂ ਹੂੰ ਆਹੋ,
ਯਾਰ ਕਿਸੇ ਦਿਨ ਹਰੀਆਂ ਵੇਲਾਂ ਜਾਣ ਦਾ ਬਣਾਓ।
ਅਸੀਂ ਜਾਏ ਆ ਹਰੀਆਂ ਬੇਲਾਂ। ਹੁਣ ਤੁਹਾਨੂੰ ਇਹਨਾਂ ਨੂੰ ਚਾਹੀਦਾ ਵੀ ਹੁਣ ਕਿਸੇ ਦਿਨ ਹਰੀਆਂ ਬੇਲਾਂ ਦਾ ਜਾਣ ਦਾ ਬਣਾਓ।
ਵਿਸਾਖੀ ਨੂੰ ਦੇਖ ਲਈਏ।
ਚਲੋ ਜਿੱਦਣ ਮਰਜ਼ੀ ਵਿਸਾਖੀ ਨੂੰ ਤੇ ਫਿਰ ਜਾਣਾ ਦੇਖਾਂਗੇ।
ਹੂੰ ਵਿਸਾਖੀ ਨੂੰ ਮੈਨੂੰ ਪਤਾ ਕੀ ਆ, ਮੈਨੂੰ ਥੋੜਾ ਇਦਾਂ ਹੁੰਦਾ ਵੀ ਬੰਦਾ ਖੁੱਲੇ ਦਰਸ਼ਨ ਹੀ ਜਾਵੇ ਹਨਾ।
ਹੂੰ ਹੂੰ
ਮੈਨੂੰ ਰਸ਼ ਦੇ ਵਿੱਚ ਜਾਣਾ ਨਹੀਂ ਪਸੰਦ ਹੈਗਾ, ਭੀੜ ਭੜੱਕੇ ਦੇ ਵਿੱਚ।
ਮੱਥਾ ਟੇਕ ਹੋ ਗਿਆ।
ਫਿਰ ਇੱਕ ਮੱਥਾ ਨਹੀਂ ਟੇਕ ਹੁੰਦਾ, ਇੱਕ ਫਿਰ ਜਿੱਦਾਂ ਨਾ ਜਿੱਦਾਂ ਹੁਣ ਆਹ ਸਕੂਨ ਜਿਹਾ ਕਿੰਨਾ ਆ, ਕਿੰਨੀ ਸ਼ਾਂਤੀ ਜਿਹੀ ਆ, ਤੇ ਇਦਾਂ ਵਧੀਆ ਲੱਗਦਾ ਮੱਥਾ ਟੇਕਣਾ।
ਭੀੜ ਭੜੱਕਾ ਬਹੁਤ ਹੁੰਦਾ। ਹਾਂ, ਸੋਹਣਾ ਲੱਗਦਾ ਵੇਖ।
ਤੇ ਚਲੋ ਚਲੀਏ ਘਰਾਂ ਨੂੰ ਹੁਣ, ਚਾਰ ਵਜੇ ਤੱਕ ਪਹੁੰਚੀਏ, ਜਾ ਕੇ ਦੇਖੀਏ ਦਾਲ ਪਾਣੀ, ਪਸ਼ੂ ਦੇਖੀਏ।
ਪਸ਼ੂ ਦੇਖੀਏ। ਕੀਰਤ ਤੋਂ ਹੀ ਪੁੱਛ ਲਓ ਕੋਈ ਰਾਏ।
ਇਹ ਕੀਰਤ ਆ ਸਾਡੇ ਆ ਮੁੰਡੇ ਨੂੰ ਛੋਟੇ ਨੂੰ ਬੁਖਾਰ ਚੜ ਗਿਆ ਹੈਗਾ ਅੱਜ। ਹੈ ਕੀਰਤ ਠੀਕ ਆ ਹੁਣ? ਬਾਬਿਆਂ ਦੇ ਆ ਕੇ ਠੀਕ ਹੋ ਗਿਆ ਹਨਾ?
ਲੰਗਰ ਖਾਦਾ ਫਿਰ ਠੀਕ ਹੋ ਗਿਆ।
ਲੰਗਰ ਖਾਦਾ ਹੋਇਆ ਕੜੀ ਚੌਲ ਹਨਾ। ਹਾਂ ਚਲੋ ਫੇ ਲਿਆਓ ਮੇਰੀ ਚਾਬੀ।
ਚੌਲ ਤੇ ਕੜੀ। ਤੁਹਾਡੀ ਚਾਬੀ ਤੁਹਾਡੇ ਕੋਲ, ਸਾਡੀ ਚਾਬੀ ਸਾਡੇ ਕੋਲ।
ਹਮ।
ਹਾਂ ਤੇਰੀ ਕਿੱਥੇ ਆ?
ਮੈਂ ਚਾਬੀ ਉੱਧਰ ਫੜਾਈ, ਮੈਂ ਕਿਹਾ ਮੈਨੂੰ ਚੇਤਾ ਭੁੱਲ ਜਾਂਦਾ ਚਾਬੀ ਦਾ।
ਇੱਕੋ ਜਿਹੀਆਂ ਚਾਬੀਆਂ।
ਦੇਖੋ ਤਾਂ ਕਿਹੜੀ ਆ।
ਆਪਣੀ ਪਛਾਣ ਚੱਲਦੇ।
ਲਿਆਓ, ਚਲੋ ਜੀ ਚੱਲੀਏ, ਮਿਲਦੇ ਤੁਹਾਨੂੰ ਘਰ ਜਾ ਕੇ ਫੇਰ। ਹੁਣ ਘਰ ਜਾ ਕੇ ਦੇਖਦੇ ਆ ਹੁਣ।
ਘਰ ਦਾ ਵੇਖਦੇ ਜਾ ਕੇ ਕੀ ਹਾਲ ਚਾਲ ਆ। ਚਲੋ ਮੇਰਾ ਵੀ ਘਰ ਕਿੱਥੇ
ਉਧਰ ਭਰਾਵਾ ਬੀਬੀ।
ਚਲੋ ਜੀ, ਅਸੀਂ ਤਿੰਨ ਸਵਾਰੀਆਂ ਹੋ ਗਈਆਂ, ਉਹ ਕੱਲੀ ਆ।
ਮੈਂ ਕੱਲੀ, ਜੇ ਕੀਰਤ ਨਾ ਹੁੰਦਾ ਫੇਰ ਇੱਕ ਸਕੂਟਰੀ ਤੇ ਹੀ ਆ ਜਾਣਾ ਸੀ ਤਿੰਨਾਂ ਨੇ।
ਉਹ
ਹਾਂ ਚਲੋ, ਹੁਣ ਇਹ ਬੀਬੀਆਂ ਖਾਦਾ ਪੀਤਾ ਬਚਾਉਣ ਲਈ ਗੋਲ ਗੱਪੇ ਵਾਲੀ ਰੇਹੜੀਆਂ ਤੇ ਜਾ ਕੇ ਖੜੀਆਂ ਹੋ ਗਈਆਂ ਬਿਲਕੁਲ ਸੋਨਾਲੀਕਾ ਦੇ ਸਾਹਮਣੇ। ਦੇਖੋ ਤਾਂ ਮੈਂ ਕਿਹਾ ਕਿਤੇ ਹੋਰ ਪਾਸੇ ਚੱਲ ਜਾਓ, ਇਹਨਾਂ ਨੂੰ ਹੋਰ ਥਾਂ ਨਹੀਂ ਲੱਭੀ। ਮੈਨੂੰ ਤਾਂ ਫਿਰ ਨਾਲ ਆਉਣਾ ਹੀ ਪੈਣਾ ਸੀ, ਮੈਂ ਕਾਹਦੇ ਪਿੱਛੇ ਰਹਿੰਦੀ। ਬਿਲਕੁਲ ਸੋਨਾਲੀਕਾ ਵਾਲੇ ਸਾਹਮਣੇ। ਕੀ ਹੋਇਆ?
ਦਵਾਈ ਲਿਆ ਕੇ ਦੇਣ ਜਾਣਾ ਸੀਗਾ ਸਕੂਟੀ ਆ ਗਈ।
ਜਾ ਕੇ ਆਈ ਹੁਣੇ ਮੈਂ। ਕਿੱਥੋਂ ਲਿਆਉਣੀ ਦਵਾਈ?
ਉਹ ਆ ਰਹੀ ਪੱਟੀ ਤੋਂ।
ਜਾਇਆ ਇੱਥੇ ਹੋਣੀ ਚਾਬੀ ਪਿੱਛੇ ਹੀ।
ਨਿਕਲ ਕਿੱਥੇ ਗਿਆ?
ਨਿਮਰ ਬਾਹਰ ਹੀ ਹੋਣਾ। ਮੈਂ ਦੋ ਘੰਟੇ ਕਿਤੇ ਚੱਲ ਜਾਵਾਂ, ਦੋ ਘੰਟਿਆਂ ਬਾਅਦ ਕਿਤੇ ਰਸੋਈ ਦੀ ਉਹ ਜੱਖਣਾ ਇਹਨਾਂ ਨੇ ਪੱਟੀ ਹੁੰਦੀ ਆ ਨਾ, ਫਿਰ ਗਾਲਾਂ ਖਾ ਕੇ ਕੰਮ ਕਰਦੇ ਆ। ਹੁਣ ਠੀਕ ਆ, ਹੁਣ ਸੈੱਟ ਆ, ਹੁਣ ਵਧੀਆ ਲੱਗਦਾ। ਜਦੋਂ ਭਾਂਡੇ ਦਾ ਢੇਰ ਲੱਗ ਜਾਂਦਾ ਫਿਰ ਧੋਣੇ ਪੈਂਦੇ ਆ।
ਧੋ ਲੈਣੇ ਤੇ ਮੈਂ ਨਹਾ ਕੇ ਆਈ, ਠੰਡ ਲੱਗਦੀ ਆ।
ਤਾਂ ਤੁਹਾਨੂੰ ਨੀ ਪਤਾ ਵੀ ਨਾਲ ਨਾਲ ਕੰਮ ਕਰ ਲਈਏ ਨਾ, ਇੰਨਾ ਖਲਾਰਾ ਪਾਇਆ ਕਰੋ।
ਮੇਰੇ ਤਾਂ ਕੋਈ ਭਾਂਡਾ ਵੀ ਨਹੀਂ ਸੀਗਾ ਵਿੱਚ ਉਦੋਂ ਮੈਨੂੰ।
ਉਹ ਚੌਲਾਂ ਦੀ ਕੜਾਹੀ ਭਰੀ ਪਈ ਆ, ਚੌਲ ਬਣਾ ਲਏ ਚੱਕ ਕੇ। ਇੱਕ ਨੇ ਮੈਗੀ ਬਣਾ ਲਈ ਮੇਰੇ ਪਿੱਛੋਂ, ਹੈ ਭਾਂਡੇ ਦਾ ਢੇਰ ਲਾਤਾ। ਹਲੇ ਤਾਂ ਕਹਿੰਦੀ ਮੇਰਾ ਕੋਈ ਭਾਂਡਾ ਹੀ ਨਹੀਂ। ਦੇਖੋ ਤਾਂ ਹੀ। ਚਲੋ ਧੋਵੋ ਹੁਣ ਤਾਂ ਮੈਂ ਕਰਾਂ ਦਾਲ ਪਾਣੀ। ਹਲੇ ਗਾਂ ਚੋਣੀ, ਗਾਂ ਬਾਹਰ ਵਾਜਾ ਲੱਗੀ ਉਹ ਮਾਰਨ। ਬਸ ਕਰ। ਅੱਜ ਦੇਖੋ ਸਿੰਮੀ ਮੇਰੇ ਨਾਲ ਲੱਗੀ ਆ ਰੋਟੀਆਂ ਬਣਾਉਣ, ਤਾਂ ਮੇਰੀਆਂ ਰੋਟੀਆਂ ਦੇ ਹਨਾ ਏਦਾਂ ਫੁੱਲ ਪਟਾਕੇ ਬਣ ਬਣ ਲਿੱਥਦੇ ਪਏ ਆ ਨਾ। ਇੰਨੀ ਤੇਜ਼ ਅੱਗ ਬਾਲਿਓ ਆ, ਫੂਕਣੇ ਦੀ ਥਾਂ ਤੇਲ ਰੱਖ ਲਿਆ ਕੋਲ, ਜਦੋਂ ਕਹਿੰਦੀ ਅੱਗ ਬੁਝੀ ਉਸ ਲਈ ਤੇਲ ਪਾ ਦੇਣਾ। ਇਹ ਕੁੜੀ ਜਿਹੜੀ ਐ ਇਹ ਬਲਦੀ ਤੇ ਤੇਲ ਪਾਉਣ ਵਾਲਿਆਂ ਚੋਂ ਆ ਨਾ, ਹਨਾ। ਕਹਿੰਦੀ ਫੂਕ ਨਹੀਂ ਮਾਰਨੀ, ਤੇਲ ਸਿੱਟ ਦੇਣਾ ਬਸ, ਏਦਾਂ ਦੀ ਆ। ਚਲੋ ਜੀ ਬਣਾ ਲਈਏ ਰੋਟੀਆਂ। ਅੱਜ ਆਪਾਂ ਦੋ ਘਰਾਂ ਦੀਆਂ ਰੋਟੀਆਂ ਬਣਾਉਣੀਆਂ ਆ ਤੇ ਟਾਈਮ ਲੱਗ ਜਾਣਾ ਸਾਨੂੰ, ਇੱਕ ਘੰਟਾ ਤਾਂ ਲੱਗੂਗਾ ਹੀ। ਇੱਕ ਘੰਟੇ ਦੇ ਵਿੱਚ ਵਿੱਚ ਆਪਾਂ ਰੋਟੀਆਂ ਬਣਾ ਦੇਣੀਆਂ। ਸਿੰਮੀ ਬਸ ਕਰ, ਰੋਟੀਆਂ ਦੇ ਫੁੱਲ ਪਟਾਕੇ ਪੈਣੇ, ਬਸ ਕਰ।